ਭਾਰਤੀ ਜਨਤਾ ਪਾਰਟੀ ਦੇ ਬਿਆਨ ਦੇ ਦਫਤਰ ਡੁਗਰੀ ਵਿਖੇ ਜ਼ਿਲ੍ਹਾ ਪ੍ਰਧਾਨ ਰਜਨੀਸ਼ਦੀ ਮਾਨ ਦੀ ਅਗਵਾਈ ਦੇ ਹੇਠ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦਿਸ਼ਾ ਨਿਰਦੇਸ਼ ਤੇ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਬਣਾਉਣ ਦੇ ਲਈ ਕਾਰਸ਼ਾਲਾ ਮੈਂਬਰਸ਼ਿਪ ਅਭਿਆਨ ਚਲਾਉਣ ਦੇ ਲਈ ਵਿਸ਼ੇਸ਼ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਗੱਲਬੱਤਕਾਰ ਦਿਆਂ ਭਾਜਪਾ ਗੋ ਨੇ ਵੀ ਕਿਹਾ ਹੈ ਕਿ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਪੰਜਾਬ ਭਾਰ ਦੇ ਵਿੱਚ ਭਾਜਪਾ ਦੇ ਸੀਨੀਅਰ ਆਗੂਆਂ ਦੇ ਵੱਲੋਂ ਮੈਂਬਰਸ਼ਿਪ ਅਭਿਆਨ ਚਲਾਇਆ ਜਾ ਰਿਹਾ ਹੈ। ਅੰਦਰ ਸਾਡੀ ਵਰਕਸ਼ਾਪ ਹੋਈ ਆ ਬੀਜਪੀ ਦੀ ਵੈਸੇ ਤਾਂ ਵੈਸੇ ਸਾਡੀ ਪਾਰਟੀ ਵੈਸੀ ਬਥੇਰੀ ਵੱਡੀ ਆ ਸੀ ਇਸੇ ਦਾ ਹੋਰ ਦਾਇਰਾ ਤੇ ਜ਼ਿੰਮੇਵਾਰੀ ਵਧਾਉਣੀ ਚਾਹੁੰਦੇ ਆ ਜੀ ਸਾਰੇ ਕਾਰਿਆਕਰਤਾ ਜੀ ਤੇ ਹੋਰ ਨਵੇਂ ਜੁਆਇਨਿੰਗ ਪਾਉਣੀਆਂ ਚਾਹੁੰਦੇ ਆ ਸੀ ਕਿ ਉਹ ਇਦੋਂ ਵੀ ਦਾਰਾ ਦੁਨੀਆ ਦੀ ਸਾਡੀ ਸਾਰਿਆਂ ਨੂੰ ਵੱਡੇ ਲੈਵਲ ਦੀ ਪਾਰਟੀ ਆ ਪੂਰੀ ਦੁਨੀਆ ਦੀ ਤੇ ਅਸੀਂ ਇਹਦਾ ਦਾਇਰਾ ਹੋਰ ਤੇ ਜ਼ਿੰਮੇਵਾਰੀਆਂ ਵਧਾਉਣੀ ਚਾਹੁੰਦੇ ਆ ਦੇਖਿਆ ਜੀ ਤੁਹਾਨੂੰ ਵਾਇਸ ਪ੍ਰੈਜ਼ੀਡੈਂਟ ਲਾਇਆ ਕਿ ਜਿੱਦ ਲਗਾ ਹਾਂ ਜੀ ਮੈਂ ਜੀ ਕਿਸਾਨ ਮੋਰਚਾ ਦਾ ਪ੍ਰੈਜ਼ੀਡੈਂਟ ਆ ਬੀਜੇਪੀ ਦਾ ਹਾਂ ਜੀ ਪਾਰਟੀ ਕਿਸ ਤਰ੍ਹਾਂ ਤਨਵਾ ਮੈਂ ਪਾਰਟੀ ਦਾ ਬਹੁਤ ਸਾਰੇ ਕਾਰਜਕਰਤਾ ਦਾ ਮੋਦੀ ਸਾਹਿਬ ਜੀ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਦਿੱਤੀ ਤੇ ਮੈਂ ਪੂਰੀ ਤਨਦੇਹੀ ਨਾਲ ਦੇਹੀ ਨਾ ਨਿਭਾਵਾਂਗਾ ਤੇ ਮੈਂ ਇੱਕ ਕਲਕੱਤੇ ਦੇ ਵਿੱਚ ਡਾਕਟਰ ਸਾਹਿਬ ਨਾਲ ਜੋ ਰੇਪ ਹੋਇਆ ਉਹ ਬਹੁਤ ਨਿੰਦਣਯੋਗ ਗੱਲ ਆ ਸਾਡੀਆਂ ਧੀਆਂ ਭੈਣਾਂ ਦੀ ਇਸ ਤਰ੍ਹਾਂ ਸੇਫ ਨਹੀਂ ਹਨ ਉਹ ਅਸੀਂ ਚਾਹੁੰਦੇ ਹਾਂ ਕਿ ਸੇਫ ਰਹਿਣ ਆਪਦਾ ਦਿਨ ਪਰ ਰਾਤ ਜਿੱਥੇ ਮਰਜ਼ੀ ਕੰਮ ਕਰਨ ਪੜਨ ਜਾਣ ਆਉਣ ਜਾਣ ਤੇ ਇਹ ਇੱਕ ਵੱਡੀ ਸਮੱਸਿਆ ਵਾ ਤੇ ਇਹਦਾ ਹੱਲ ਹੋਣਾ ਚਾਹੀਦਾ ਵਾ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ ਤੇ ਦੇਖੋ ਇਹ ਪਰਿਵਾਰਕ ਲੈਵਲ ਤੇ ਵੀ ਸਾਰੀ ਤਰ੍ਹਾਂ ਦੀ ਵੱਡੀ ਗੱਲ ਆ ਇਹ ਇਹ ਛੋਟੀ ਗੱਲ ਨਹੀਂ ਹੈਗੀ ਕਿਸਾਨ ਮੋਰ ਦੇ ਬਾਈਸਨ ਪੈਸੇ ਭਰੇ ਹੋਣ ਕਿਸ ਤਰ੍ਹਾਂ ਜਿਹੜੇ ਕਿਸਾਨੀ ਆ 250000 ਮੈਸੇ ਲੋਕ ਦੇਖੋ ਜੀ ਮੋਦੀ ਸਾਹਿਬ ਕਿਸਾਨਾਂ ਲਈ ਬਹੁਤ ਵਧੀਆ-ਵਧੀਆ ਸਕੀਮਾਂ ਲੈ ਕੇ ਆਏ ਨੇ ਜਿਸ ਤਰ੍ਹਾਂ ਅ 2000 ਰੁਪਏ ਵਾਲੀ ਸਕੀਮ ਆ ਉਹ ਬੰਦ ਸੀ ਉਹਨੂੰ ਚਾਲੂ ਕਰਤਾ ਨਵੇਂ ਆ ਨਵੀਆਂ ਅ ਕਰ ਰਹੇ ਆ ਅਸੀਂ ਕੇਵਾਈਸੀ ਕਰ ਰਹੇ ਆ ਤੇ ਉਹਨਾਂ ਨੂੰ ਹੋਰ ਅ ਵੱਡੇ ਲੈਵਲ ਤੇ ਉਹਨਾਂ ਨੂੰ 5 ਲੱਖ ਤੱਕ ਦਾ ਅਸੀਂ ਲੋਨ ਕੇ ਵੱਡੇ 50 ਲੱਖ ਤੱਕ ਦਾ ਲੋਨ ਵੀ ਸਾਡੇ ਕਿਸਾਨ ਨੂੰ ਅਸੀਂ ਉੱਪਰ ਚੁੱਕਣਾ ਵਾ ਬਹੁਤ ਸਕੀਮਾਂ ਹੋਰ ਵੀ ਚ ਚਾਲੂ ਹੋ ਜਾਣੀਆਂ ਨੇ ਫਿਰ ਕੁਝ ਚੱਲ ਰਹੀਆਂ ਮੈਸੇਜ ਇਹ ਦੇ ਰਿਆਂ ਕਿ ਅ ਸਾਰੇ ਮੈਂ ਲੁਧਿਆਣਾ ਵਾਸੀ ਆ ਤੇ ਪੂਰੀ ਇੰਡੀਆ ਵਾਸੀਆਂ ਨੂੰ ਦੈਣਾ ਚਾਹੁੰਦਾ ਕਿ ਬੀਜੇਪੀ ਦਾ ਸਾਥ ਦੋ ਤੇ ਇਸ ਨੂੰ ਜਿਤਾਓ ਤੇ ਆਪਾਂ ਆਪਾਂ ਸੀ ਫਰੀਏ ਦੇਖੋ ਭਾਰਤੀ ਜਨਤਾ ਪਾਰਟੀ ਇੱਕ ਪ੍ਰਕਿਰਿਆ ਸੰਵਿਧਾਨਿਕ ਪ੍ਰਕਿਰਿਆ ਦੇ ਨਾਲ ਚੱਲਦੀ ਹੈ ਉਹ ਜੋ ਪ੍ਰਕਿਰਿਆ ਦੇ ਅੰਤਰਗਤ ਜਿਹੜਾ 6 ਸਾਲਾਂ ਬਾਅਦ ਸਾਡੀ ਜਿਹੜੀ ਮੈਂਬਰਸ਼ਿਪ ਓਪਨ ਹੁੰਦੀ ਹੈ ਸਮਾਜਿਕ ਕਾਰਕ ਕਰਤਾ ਵਾਸਤੇ ਉਰੋ ਸਹੀ ਉਸੇ ਹੀ ਜਿਹੜੀ ਇਹ ਕੜੀ ਦਾ ਇੱਕ ਅੱਜ ਵਰਕਸ਼ਾਪ ਸੀਗੀ ਸਾਰੇ ਕਾਰਜਕਰਤਾ ਨੂੰ ਬੁਲਾ ਕਰਕੇ ਮੈਂਬਰਸ਼ਿਪ ਬਾਰੇ ਦੱਸਿਆ ਗਿਆ ਆਨਮਲੇ ਸਮੇਂ ਦੇ ਵਿੱਚ ਇਹਦੇ ਜਿੱਦਾ ਜਿੱਦਾ ਰੂਪਰੇਖਾ ਬਣੇਗੀ ਮੰਡਲ ਸਤਰ ਤੱਕ ਬੂਥ ਸਤਰ ਤੱਕ ਸ਼ਕਤੀ ਕੇਂਦਰ ਸਤਰ ਤੱਕ ਤੇ ਉਹ ਆਪਜੀ ਦੇ ਸਾਰਿਆਂ ਦੇ ਸਾਹਮਣੇ ਅਫਗਤ ਹੋ ਜੇਗੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਮੈਂਬਰਸ਼ਿਪ ਕੀਤੀ ਜਾਂਦੀ ਹੈ ਕਿ ਕਿਸ ਤਰ੍ਹਾਂ ਕੀ ਕਰ ਜਾਂਦੇ ਦੇਖੋ ਭਾਰਤੀ ਜਨਤਾ ਪਾਰਟੀ ਹਮੇਸ਼ਾ ਨਿਸ਼ਪਕਸ਼ਤਾ ਬੜੀ ਸੇਵਾ ਬੜੀ ਨਿਮਰਤਾ ਬੜੀ ਸ਼ਰਦਾ ਬੜਾ ਗਿਆਨ ਬੜਾ ਵਿਚਾਰ ਦੇ ਨਾਲ ਅੱਗੇ ਵੱਧਣ ਵਾਲੀ ਪਾਰਟੀ ਹੈ ਨਾ ਕੇਵਲ ਰਾਜਨੀਤਿਕ ਪਾਰਟੀ ਹੈ ਹਮੇਸ਼ਾ 24 ਘੰਟੇ ਦੇਸ਼ ਨੂੰ ਅੱਗੇ ਲੈ ਕਰਕੇ ਜਾਣ ਵਾਸਤੇ ਹਮੇਸ਼ਾ ਪ੍ਰਤੀਬੱਧ ਰਹੀ ਹੈ ਔਰ ਤਤਪਰ ਆਪਣੇ ਕਾਰਜਕਰਤਾ ਨੂੰ ਕਰਦੀ ਰਹੀ ਹੈ ਉਸੇ ਕੜੀ ਦਾ ਹਿੱਸਾ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਵੱਧਾ ਹੋਇਆ ਪਰਿਵਾਰ ਉਹਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਸਾਡੀਆਂ ਅੰਦਰ ਦੀਆਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦਾ ਦਿਸ਼ਾ ਨਿਰਦੇਸ਼ ਅਸੀਂ ਲੋਕਾਂ ਤੱਕ ਅੱਗੇ ਲੈ ਕਰਕੇ ਆਉਣ ਵਾਸਤੇ ਹੀ ਅੱਜ ਦੀ ਜਿਹੜੀ ਬਰਖਸ਼ਾਪ ਸੀਗੀ ਲੁਧਿਆਣਾ ਲਾਈਵ ਦੇ ਲਈ ਟੀਮ ਕਾ ਚਾਰਟ ਤੇ ਰਿਪੋਰਟ